ਜਿਹੜੀ ਪਿੰਡ ਸਾਡੇ ਨਾਲ ਲੜਾਈ ਹੋਈ ਆ ਉਹਦੇ ਵਿੱਚ ਮੈਂ ਮਾਫੀ ਮੰਗਦਾ ਗੁਰੂ ਦੀ ਪੈਰ ਕੋੜ ਤੇ ਮੇਰਾ ਪੈਰ ਰਾਇ ਜਿਹੜਾ ਇਹਨੂੰ ਸਾਈ ਸੰਗਤ ਮਾਫ ਕਰੇ ਫੋਟ ਤੇ ਅਣਜਾਣ ਬੁੱਝ ਗਏ ਮੈਂ ਪੈਰ ਰੱਖਿਆ ਕੋੜ ਮੈਨੂੰ ਪਤਾ ਹੀ ਨਹੀਂ ਲੱਗਾ ਥੱਲੇ ਡਿੱਗੀ ਹੋਈ ਮੇਤੋਂ ਪੈਰ ਰੱਖੇ ਦੇ ਵਿੱਚ ਗਲਤੀ ਹੋਈ ਆ ਇਹ ਕਰਕੇ ਮੈਂ ਮਾਫੀ ਮੰਗਦਾ ਸਾਰੀ ਸੰਗਤ ਤੋਂ ਅਸੀਂ ਆਪ ਉਹਨਾਂ ਨੂੰ ਪਿਓ ਵਾਂਗੂ ਮੰਨਦੇ ਅਸੀਂ ਗੁਰਦੁਆਰੇ ਸਾਹਿਬ ਜਾਂਦੇ ਆ ਐਤਵਾਰ ਦੇ ਐਤਵਾਰ ਇਸ ਕਰਕੇ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਮੈਂ ਕਿੱਥੇ ਆਖਣ ਮੋਥੇ ਮਾਫੀ ਮੰਗਣ ਲਈ ਤਿਆਰ ਆ ਪਾਰਾ ਏਦਾ ਨਵੀਂ ਪਿਉ ਵਾਂਗੋਂ ਮਨਜ਼ਮਾਹ ਰਾਜ ਨੇ ਇਹ ਸਾਨੂੰ ਇਹਦੇ ਬਿਨਾ ਦੱਤੀਆਂ ਸਰ ਇੱਕ ਪਿੰਡ ਸਾਂਧਰੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਸ਼ਨ ਨਿਆੰਗ ਸਿੰਘ ਕੋ ਸ਼ਰਾਰਤੀ ਹੋਂਦ ਜਿਹੜੀ ਭੰਨ ਤੋੜ ਕਰ ਰਹੇ ਉਥੇ ਜਿੱਥੇ ਭੰਨ ਤੋੜ ਕੀਤੀ ਜਾ ਰਹੀ ਹੈ ਉਥੇ ਸਰ ਜਿਹੜਾ ਧਾਰਮਿਕ ਭਾਵਨਾ ਨੂੰ ਠੇਸ ਵੀ ਪਹਾਈ ਜਾ ਰਹੀ ਬਾਬਾ ਦੀਪ ਸਿੰਘ ਦੀ ਫੋਟੋ ਸ਼ਿਵਜੀ ਮਹਾਰਾਜ ਦੀ ਫੋਟੋ ਦੀ ਜਿਹੜੀ ਆ ਬੇਅਦਬੀ ਕੀਤੀ ਗਈ ਕੀ ਮਸਲਾ ਕੀ ਹੈ ਸਰ ਦੇਖੋ ਇਹ ਪਿੰਡ ਸਾਂਧਰੇ ਦਾ ਜਿਹੜਾ ਸਾਰਾ ਵਾਕਿਆ ਛੋਟੇ-ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗਵੰਡੀ ਨੇ ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ ਜਿਸ ਨੂੰ ਜਿਹੜੇ ਬਿੱਟੂ ਦੇ ਜਿਹੜਾ ਲੜਕਾ ਆ ਤੇ ਉਹਨਾਂ ਦਾ ਤੇ ਹਰਪਾਲ ਸਿੰਘ ਦੇ ਬੱਚਿਆਂ ਦਾ ਆਪਸ ਦੇ ਵਿੱਚ ਮਾਮੂਲੀ ਜਿੱਦਾਂ ਬੱਚੇ ਖੇਡਦੇ-ਖੇਡਦੇ ਲੜਦੇ ਇੱਦਾਂ-ਇੱਦਾਂ ਲੜੇ ਉਹ ਇੱਕ ਦੂਜੇ ਨੂੰ ਉਲਾਂਬਾ ਦੇਣ ਚੱਲ ਗਏ ਜਿਸ ਤੋਂ ਇਹਨਾਂ ਦੀ ਗੱਲ ਗਾਲੀ-ਕਲੋਚ ਤੋਂ ਵੱਧ ਗਈ ਤੇ ਜਿਹੜੀ ਜਗਦੀਪ ਪਾਰਟੀ ਆ ਇਨਾਂ ਦੇ ਵਿੱਚੋਂ ਜਿਹੜਾ ਹਰਪਾਲ ਸਿੰਘ ਦੇ ਪਿਤਾ ਜੀ ਨੇ ਇੱਕ ਡਾਂਗ ਜਿਹੜੀ ਉਹ ਬਿੱਟੂ ਦੇ ਸਿਰ ਦੇ ਵਿੱਚ ਮਾਰੀ ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ। ਜ਼ਖਮੀ ਹੋਣ ਉਪਰੰਤ ਇਹਨਾਂ ਦਾ ਹੀ ਮਾਮੂਲੀ ਝਗੜਾ ਹੋਇਆ ਤੇ ਮੌਕੇ ਤੇ ਹਟਵਾ ਢਾਈ ਕਰਵਾ ਦਿੱਤੀ ਗਈ। ਗਾਲੀ ਗਲੋਚ ਦੇ ਵਧਨ ਕਰਕੇ ਬਿੱਟੂ ਤੇ ਦੇ ਕੁਝ ਇੱਕ ਬੰਦਿਆਂ ਨੇ ਜਿਹੜੀ ਇੱਟੇ ਰੋੜੇ ਆ ਉਹ ਹਰਪਾਲ ਸਿੰਘ ਦੇ ਘਰੇ ਚ ਲਾਏ। ਉਸ ਤੋਂ ਉਪਰੰਤ ਜਿਹੜੇ ਤੁਸੀਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਜਿਹੜੇ 10-12 ਬੰਦੇ ਜਾ ਕੇ ਤੇ ਬਿੱਟੂ ਦੇ ਘਰ ਦੇ ਉੱਤੇ ਤੇ ਉਹਦੇ ਭਰਾ ਦੇ ਘਰਾਂ ਦੇ ਉੱਤੇ ਜਿਹੜੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ ਸਾਰੇ ਘਰ ਦੀ ਭਾਂ ਤੋੜ ਕਰਦੇ ਨੇ ਭਾਂ ਤੋੜ ਕਰਦੇ ਕਰਦੇ ਇੰਨੇ ਗੁੱਸੇ ਦੇ ਵਿੱਚ پاگل ਹੋ ਕੇ ਕਿ ਉਹਨਾਂ ਨੇ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੇ ਵੀ ਦਾਤਰ ਮਾਰਿਆ ਮੁੜ ਕੇ ਉਹਦੇ ਤੋਂ ਪੈਰ ਰੱਖ ਕੇ ਨਿਕਲੇ ਆ ਇਸ ਸੰਦਰਭ ਦੇ ਵਿੱਚ ਜਿਹੜੀ ਆ ਜਦੋਂ ਇਹ ਇਨਫੋਰਮੇਸ਼ਨ ਥਾਣਾ ਪਿੱਖੀ ਪਿੰਡ ਤੋਂ ਪਤਾ ਲੱਗੀ ਤੇ ਅਸੀਂ ਜਿਹੜੇ ਆਪਣੇ ਵੱਲੋਂ ਦੋਮਾ ਧਿਰਾਂ ਦੇ ਉੱਤੇ ਜੋ ਜੋ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਸੀ ਉਸ ਸੰਬੰਧੀ ਦੋਨਾਂ ਧਿਰਾਂ ਦੇ ਉੱਤੇ ਜਿਹੜਾ ਅਸੀਂ ਕੇਸ ਰਜਿਸਟਰ ਕਰ ਲਿਆ ਤੇ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੋ ਅੱਜ ਜਿਹੜਾ ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ ਉਹਨਾਂ ਵਿੱਚ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅੱਜ ਵੀ ਜਿਹੜੇ ਰੇਡ ਆ ਉਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਸ਼ਕਤੀ ਨਾਲ ਜਿਹੜੀਆਂ ਹੋਰ ਟੀਮਾਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਿਹਾ ਘਰਾਂ ਤੋਂ ਜਿਹੜੇ ਸਾਰੇ ਵਿਅਕਤੀ ਨੋਕ ਘਰਾਂ ਨੂੰ ਬੂਏ ਮਾਰ ਕੇ ਜਿੰਦਰੇ ਮਾਰ ਕੇ ਤੇ ਪਿੰਡ ਦੇ ਵਿੱਚੋਂ ਮਿਸਿੰਗ ਨੇ ਸੋ ਇਹਨਾਂ ਨੂੰ ਅਸੀਂ ਜਲਦ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਸੋ ਇਹ ਜਿਹੜਾ ਝਗੜਾ ਇਹ ਬੱਚਿਆਂ ਦਾ ਝਗੜਾ ਆ ਨਾ ਕਿ ਕੋਈ ਧਾਰਮਿਕ ਝਗੜਾ ਆ ਇਹ ਝਗੜਾ ਵਧਿਆ ਇਸ ਤਰੀਕੇ ਨਾਲ ਵੀ ਭੰਨ ਤੋੜ ਕਰਦਿਆ ਉਹਨਾਂ ਨੇ ਜਿਹੜੀ ਤੰਤਨ ਬਾਬਾ ਦੀਵ ਸਿੰਘ ਦੀ ਫੋਟੋ ਵੱਲ ਵੀ ਧਿਆਨ ਨਹੀਂ ਮਾਰਿਆ ਕਿਉਂਕਿ ਉਹਨਾਂ ਦਾ ਜਿਹੜਾ ਗੁੱਸਾ ਹੈ ਉਹ ਦਿਮਾਗ ਤੇ ਚੜਿਆ ਸੀ ਸੋ ਪੁਲਿਸ ਵੱਲੋਂ ਹੀ ਜਿਹੜੀ ਇਹਦੀ ਪਰਚਾ ਦਰਜ ਕੀਤਾ ਗਿਆ ਦੋਵਾਂ ਧਿਰਾਂ ਦੇ ਉੱਤੇ ਗ੍ਰਿਫਤਾਰੀ ਵਾਸਤੇ ਜਿਹੜੇ ਰੇਡ ਕੀਤੇ ਜਾ ਰਹੇ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਵਾਂਗੇ ਦੋ ਦੋਵਾਂ ਧਿਰਾਂ ਦੇ ਸਰ ਕਿੰਨੇ ਜਿਹੜੇ ਵਿਅਕਤੀ ਨੇ ਜਿੰਨਾ ਦੇਖੋ ਜਿੰਨੇ ਇੱਕ ਵੀਡੀਓ ਮੁਤਾਬਕ ਅਸੀਂ ਤਸਦੀਕ ਕਰ ਕਰ ਸਕੇ ਤੇ 4-4 5-5 ਵਿਅਕਤੀਆਂ ਦੇ ਉੱਤੇ ਬਾਈ ਨੇ ਤੇ ਜਿਹੜੇ ਆ ਬਾਕੀ ਨੇ ਅਨਨੋਨਾ 8-8 10-10 ਬੰਦਿਆਂ ਦੇ ਖਿਲਾਫ ਅਸੀਂ ਜਿਹੜਾ ਕੇਸ ਜਿਹੜਾ ਉਹ ਰਜਿਸਟਰ ਕਰ ਲਿਆ ਇਹਦੇ ਵਿੱਚ ਬਕਾਇਦਾ 498 ਬੀ ਐਨ ਐਸ ਵੀ ਲੱਗੀ ਹੈ ਜਿਹੜਾ ਐਫ ਆਈ ਆਰ ਐਫ ਆਈ ਆਰ ਨੰਬਰ 33 ਹੈਗੀ ਆ 115 2 194 2 199 3 190 ਤੇ 298 ਬੀ ਐਨ ਐਸ ਜਿਹੜਾ ਇਹ ਇਹਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ ਸੋ ਇਹਦੇ ਵਿੱਚ ਇਹਨਾਂ ਦੀਆਂ ਸਟੇਟਮੈਂਟਾਂ ਵੀ ਲਿਖੀਆਂ ਜਾਣਗੀਆਂ ਦੂਮਾ ਤਰ੍ਹਾਂ ਦੀਆਂ ਕਿਉਂਕਿ ਜਿਹੜੀ ਹੈ ਇਨਫੋਰਮੇਸ਼ਨ ਬੇਸ ਦੇ ਉੱਤੇ ਪੁਲਿਸ ਵੱਲੋਂ ਕੇਸ ਰਜਿਸਟਰ ਕੀਤਾ ਗਿਆ ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਸੱਟਾਂ ਨੇ ਜਾਂ ਕੁਝ ਇਹਨਾਂ ਦੇ ਜਿਹੜੇ ਆਪਸ ਵਿੱਚ ਝਗੜੇ ਦੌਰਾਨ ਲੱਗੇ ਨੇ ਉਹਦਾ ਜਿਹੜਾ ਮੈਡੀਕਲ ਕਰਾ ਕੇ ਇਹਦੀ ਫਰਦਰ ਹੋਰ ਪ੍ਰोसीडिंग ਕਰਕੇ ਤੇ ਇਹਨੂੰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਅਜਿਹੇ ਦੇ ਵਿੱਚ ਸਾਰ ਸਿਰਾਤੀ ਅੰਤਰ ਕਾਫੀ ਜਿਹੜਾ ਆ ਪ੍ਰਭਾਵਿਤ ਹੋ ਕੇ ਇੱਕ ਦੂਜੇ ਨਾਲ ਚੱਲ ਜਾਂਦੇ ਕੀ ਤਾੜਨਾ ਕਰ ਮਾ ਜਾਊ ਦੇਖੋ ਹ ਹੁਣ ਮਕਦਮਾ ਦਰਜ ਹੋ ਗਿਆ ਗੁੱਸੇ ਦੇ ਵਿੱਚ ਕਾਰ ਵੀ ਬੈਠੇ ਮੈਂ ਇੱਕ ਹੋਰ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਬਾਣੇ ਵਾਲੇ ਨਿਹੰਗ ਸਿੰਘ ਜਿਨ੍ਹਾਂ ਨੇ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ ਆਪ ਹੀ ਮਾਫੀਆਂ ਮੰਗ ਰਹੇ ਨੇ ਗੁੱਸੇ ਦੇ ਵਿੱਚ ਮਹਾਰਾਜ ਦਾ ਸਰੂਪ ਪਾ ਕੇ ਬੰਦਿਆਂ ਨੂੰ ਹੱਲਾਸ਼ੇਰੀ ਦੇ ਕੇ ਪਹਿਲਾਂ ਅਗਲੇ ਦੇ ਘਰ ਭੇਜਦੇ ਨੇ ਜਦੋਂ ਸਰੂਪ ਦੀ ਬੇਅਦਬੀ ਹੁੰਦੀ ਆ ਤੇ ਆਪ ਹੀ ਮਾਫੀਆਂ ਮੰਗਦੇ ਨੇ ਮੈਂ ਇੱਥੇ ਤਾੜਨਾ ਇਹੋ ਕਰਦਾ ਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ ਜਿਹੜਾ ਵੀ ਕੋਈ ਇਦਾਂ ਦਾ ਵਾਅਦਾ ਕਰਦਾ ਭਾਵੇਂ ਕਈ ਪੰਚਾਇਤਕ ਤੌਰ ਤੇ ਕਹਿੰਦੇ ਵੀ ਅਸੀਂ ਰਹੀ ਨਵਾਂ ਕਰਾ ਦਾਂਗੇ ਅਸੀਂ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਦੇ ਸਤੇ ਪਰਚਾ ਦਰਜ ਕਰ ਰਹੇ ਇਹ ਵੀ ਪਰਚਾ ਜਿਹੜਾ ਪੁਲਿਸ ਵੱਲੋਂ ਅਸੀਂ ਦਰਜ ਕੀਤਾ ਗਿਆ ਤੇ ਗੈਰ ਕਾਨੂੰਨੀ ਕੰਮ ਦਾ ਅੰਤ ਜਿਹੜਾ ਵਾ ਉਹ ਅਦਾਲਤ ਦੇ ਵਿੱਚ ਕਾਨੂੰਨ ਅਨਸਾਰ ਹੋਵੇ